ਲੁਧਿਆਣਾ ਜਿਮਨੀ ਚੋਣ ਲਗਾਤਾਰ ਚਰਚਾ ਦਾ ਵਿਸ਼ੇ ਬਣੀ ਹੋਈ ਹੈ ਤੇ ਅੱਜ ਚਰਚਾ ਇਸ ਮਸਲੇ ਤੇ ਹੀ ਕਰਾਂਗੇ, ਕਿਉਂਕਿ ਜਿੱਥੇ ਇੱਕ ਪਾਸੇ ਥਾਂ ਥਾਂ ਤੇ ਪਾਰਟੀਆਂ ਨੇ ਪਿਛਲੇ ਦਿਨੀ ਖੂਬ ਰੈਲੀਆਂ ਕੀਤੀਆਂ ਤੇ ਖੂਬ ਜਿਹੜੀ ਆ ਆਪ ਦੇ ਉਮੀਦਵਾਰ ਦੇ ਵਿੱਚ ਜੋਸ਼ ਭਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਤੇ ਵਰਕਰਾਂ ਦੇ ਵਿੱਚ ਵੀ ਨਵੀਂ ਹਵਾ ਭਰਨ ਦੀ, ਜੋਸ਼ ਭਰਨ ਦੀ ਹਰ ਸਟੇਜ ਤੇ ਗੱਲ ਕੀਤੀ, ਪਰ ਵੋਟ ਬੈਂਕ ਦੀ ਰਾਜਨੀਤੀ ਕਿਹੜੇ ਪਾਸੇ ਜਾਏਗੀ, ਇਹ ਵੀ ਵੇਖਣ ਵਾਲੀ ਹੋਏਗੀ, ਕਿਉਂਕਿ ਲੁਧਿਆਣਾ ਦੀਆਂ ਇਹਨਾਂ ਵੈਸਟ ਹਲਕੇ ਤੇ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਜਿੱਥੇ ਤੁਸੀਂ ਕਈ ਸਟਾਰ ਪ੍ਰਚਾਰਕ ਦੇਖੇ ਨੇ ਤੇ ਉੱਥੇ ਹੀ ਹੁਣ ਵੱਡੇ ਵੱਡੇ ਘਰਾਣੇ ਜਿਹੜੇ ਨੇ, ਉਦਯੋਗਪਤੀ ਜਿਹੜੇ ਨੇ, ਉਹ ਇਹਨਾਂ ਚੋਣਾਂ ਦੇ ਵਿੱਚ ਐਕਟਿਵ ਨਜ਼ਰ ਆ ਰਹੇ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਦੱਸ ਦਈਏ ਕਿ ਕਈ ਸੌ ਕਰੋੜ ਦੀ ਜਿਨ੍ਹਾਂ ਦੀ ਜਿਹੜੀ ਟਰਨਓਵਰ ਆ ਕੰਪਨੀਆਂ ਦੀ, ਉਹ ਵੀ ਇਸ ਚੋਣ ਪ੍ਰਚਾਰ ਦਾ ਹਿੱਸਾ ਬਣ ਰਹੇ ਨੇ। ਗੱਲ ਕਰਾਂਗੇ ਉਹਨਾਂ ਸਾਰੇ ਹੀ ਉਦਯੋਗਪਤੀਆਂ ਦੀ ਕਿ ਤੇ ਇਸ ਦੀ ਪਿੱਛੇ ਦੀ ਵਜ੍ਹਾ ਕੀ ਹੈ ਕਿ ਲੁਧਿਆਣਾ ਵੈਸਟ ਹਲਕੇ ਤੇ ਕਾਫੀ ਇੰਨੇ ਵੱਡੇ ਕਰੋੜਾਂ ਦੀ ਟਰਨ ਓਵਰ ਜਿਨ੍ਹਾਂ ਦੇ ਗਰੁੱਪ ਦੀ ਆ, ਉਹ ਇਸ ਚੋਣ ਪ੍ਰਚਾਰ ਦੇ ਵਿੱਚ ਜਿਹੜੀ ਆ ਉਹ ਲਗਾਤਾਰ ਪ੍ਰਚਾਰ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਗੱਲ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਵੀ ਹਾਂ ਕਿ ਲੁਧਿਆਣਾ ਹਲਕੇ ਦੇ ਵਿੱਚ ਜਿਹੜਾ ਹੁਣ ਇਸ ਵਕਤ ਪੂਰਾ ਰਾਜਨੀਤੀ ਮਾਹੌਲ ਗਰਮਾਇਆ ਹੋਇਆ ਤੇ ਓਸਵਾਲ ਗਰੁੱਪ ਨੂੰ ਲੈ ਕੇ ਕਈ ਵੱਡੇ ਜਿਹੜੇ ਨੇ ਉਹ ਇੱਥੇ ਗਰੁੱਪ ਨਜ਼ਰ ਆ ਰਹੇ ਨੇ। ਪਹਿਲੀ ਵਾਰ ਦੇਖਿਆ ਜਾ ਰਿਹਾ ਕਿ 16,000 ਕਰੋੜ ਦੀ ਟਰਨ ਓਵਰ ਵਾਲਾ ਜਿਹੜਾ ਓਸਵਾਲ ਗਰੁੱਪ ਆ, ਉਹ ਗਰੁੱਪ ਵੀ ਇਸ ਚੋਣ ਮੁਹਿੰਮ ਦਾ ਹਿੱਸਾ ਬਣਿਆ ਤੇ ਇਸ ਦੇ ਨਾਲ ਹੀ 4300 ਕਰੋੜ ਜਿਸ ਕੰਪਨੀ ਦੀ ਟਰਨਓਵਰ ਆ, ਜੋ ਗਰੁੱਪ ਆ ਟਰਾਈਡੈਂਟ ਗਰੁੱਪ, ਉਹ ਵੀ ਇਸ ਦਾ ਹਿੱਸਾ ਬਣਿਆ ਤੇ ਇਸ ਦੇ ਨਾਲ ਹੀ ਜਿਹੜੀ 58 ਕਰੋੜ ਦੀ ਜਿਹਦੀ ਟਰਨ ਓਵਰ ਆ, ਉਹ ਕ੍ਰੀਮਿਕਾ ਗਰੁੱਪ ਵੀ ਇਸ ਚੋਣ ਪ੍ਰਚਾਰ ਮੁਹਿੰਮ ਦਾ ਹਿੱਸਾ ਬਣਿਆ। ਤੇ ਇੰਨੇ ਵੱਡੇ ਉਦਯੋਗਪਤੀ, ਇਹ ਤਾਂ ਜਿਹੜੇ ਟੌਪ 3 ਉਦਯੋਗਪਤੀ ਇਸ ਵਕਤ ਲੁਧਿਆਣਾ ਚੋਣ ਮੁਹਿੰਮ ਪ੍ਰਚਾਰ ਦੇ ਵਿੱਚ ਦੇਖੇ ਗਏ ਨੇ, ਉਹਨਾਂ ਦੀ ਗੱਲ ਕਹਿਣ ਲੱਗਿਆ, ਕਿਉਂਕਿ ਇੰਨੇ ਵੱਡੇ ਉਦਯੋਗਪਤੀ ਨੇ, ਕਿਉਂਕਿ ਪੰਜਾਬ ਸਰਕਾਰ ਕਈ ਨਵੀਆਂ ਨੀਤੀਆਂ ਤਾਂ ਉਦਯੋਗਾਂ ਲਈ ਲੈ ਕੇ ਆ ਰਹੀਆਂ ਨੇ, ਲੇਕਿਨ ਇਹ ਪਹਿਲੀ ਵਾਰ ਹੋਇਆ ਕਿ ਕੋਈ ਉਦਯੋਗਪਤੀ ਇੰਨੇ ਵੱਡੇ ਲੈਵਲ ਤੇ ਚੋਣ ਪ੍ਰਚਾਰ ਮੁਹਿੰਮ ਦਾ ਹਿੱਸਾ ਹੋਵੇ। ਤੇ ਦੱਸ ਦਈਏ ਕਿ ਦਿੱਗਜ ਜਿੰਨੇ ਵੀ ਹੈਗੇ ਉਦਯੋਗਪਤੀ, ਉਹ ਵੱਖ-ਵੱਖ ਰਾਜਨੀਤਿਕ ਦਲਾਂ ਦੇ ਲਈ ਡੋਰ ਟੂ ਡੋਰ ਪ੍ਰਚਾਰ ਵੀ ਕਰ ਰਹੇ ਨੇ ਤੇ ਲੋਕਾਂ ਨੂੰ ਮਤਦਾਨ ਯਾਨੀ ਕਿ VOTING ਦੇ ਲਈ ਉਹਨਾਂ ਨੂੰ ਜਾਗਰੂਕ ਕਰਨ ਦੇ ਨਾਲ ਪ੍ਰੇਰਿਤ ਵੀ ਕਰ ਰਹੇ ਹਨ ਤੇ ਨਾਲ ਹੀ ਫੈਕਟਰੀ ਤੇ ਘਰਾਂ ਦੇ ਵਿੱਚ ਵੀ ਜਨ ਸਭਾਵਾਂ ਕੀਤੀਆਂ ਜਾ ਰਹੀਆਂ ਨੇ। ਉਦਯੋਗਪਤੀ ਆਪਣੇ ਮਤਦਾਤਾ ਜਿਹੜੇ ਉਹਨਾਂ ਦੇ ਵਰਕਰ ਨੇ, ਜਿਹੜੇ ਇੱਧਰ ਦੇ ਮਤਦਾਤਾ ਨੇ, ਉਹਨਾਂ ਨੂੰ ਵੀ ਕਹਿ ਰਹੇ ਨੇ ਕਿ ਉਹ ਵੀ VOTING ਕਰਨ ਤੇ ਉਹਨਾਂ ਲਈ ਜਿਹੜੀਆਂ ਗੱਡੀਆਂ ਦੀ ਵਿਵਸਥਾ ਕਰਨ ਦੀ ਗੱਲ ਵੀ ਸਾਹਮਣੇ ਆ ਰਹੀ ਹੈ। ਤੇ ਪਹਿਲੀ ਵਾਰ ਹੋ ਰਿਹਾ ਹੈ ਕਿ ਇੰਨੇ ਵੱਡੇ ਉਦਯੋਗਪਤੀ ਇੰਟਰਨੈਟ ਮੀਡੀਆ ਤੇ ਰੀਲਸ ਪਾ ਕੇ ਲੋਕਾਂ ਨੂੰ VOTING ਕਰਨ ਦੀ ਵੀ ਅਪੀਲ ਕਰ ਰਹੇ ਹਨ। ਇੰਨੇ ਪ੍ਰਯਾਸ ਜਿਹੜੇ ਨੇ ਉਹ ਲਗਾਤਾਰ ਜਿਹੜੇ ਉਹ ਵੱਧ ਰਹੇ ਹਨ।
VOTING ਦੇ ਲਈ, ਪਰ ਸਿੱਧੇ ਤੌਰ ਤੇ ਜਿੰਨੇ ਵੱਡੇ ਘਰਾਣੇ ਇਸ ਵਾਰ VOTING ਮੁਹਿੰਮ ਦਾ ਹਿੱਸਾ ਬਣੇ ਨੇ, ਤੇ ਸਭ ਤੋਂ ਵੱਡੀ ਤੇ ਸਕਾਰਾਤਮਕ ਗੱਲ ਇਹ ਆ ਕਿ ਲੋਕਾਂ ਨੂੰ ਜਿਹੜਾ ਜਾਗਰੂਕ ਕਰ ਰਹੇ ਨੇ, ਉਹ ਬਹੁਤ ਚੰਗੀ ਗੱਲ ਆ ਵੋਟਾਂ ਦੇ ਲਈ, ਕਿਉਂਕਿ ਉਸ ਤੋਂ ਲੋਕੀ VOTING ਦੇ ਅਧਿਕਾਰ ਦੇ ਬਾਰੇ ਵੀ ਥੋੜ੍ਹੇ ਹੋਰ ਜ਼ਿਆਦਾ ਜਾਗਰੂਕ ਹੋਣਗੇ। ਹਾਲਾਂਕਿ ਸਰਕਾਰਾਂ, ਪ੍ਰਸ਼ਾਸਨ ਇਸ ਦੇ ਲਈ ਸਮੇਂ-ਸਮੇਂ ਤੇ ਮੁਹਿੰਮਾਂ ਚਲਾਉਂਦੀਆਂ ਨੇ ਜਦੋਂ VOTING ਹੁੰਦੀ ਹੈ ਕਿ ਲੋਕਾਂ ਨੂੰ ਵੋਟਾਂ ਦੇ ਹੱਕ ਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ। ਪਰ ਹੁਣ ਜਿੰਨੇ ਇਹ ਜਿਹੜੇ ਉਦਯੋਗਪਤੀ ਨੇ, ਇੰਡਸਟਰੀਲਿਸਟ ਨੇ, ਉਹ ਵੀ VOTING ਦਾ ਹਿੱਸਾ ਬਣ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਤੇ ਹੁਣ ਲੁਧਿਆਣਾ ਵੈਸਟ ਦੇ ਵਿੱਚ ਵੀ ਜਿਹੜੀ ਆ ਉਹ ਵੋਟ ਫੀਸਦੀ ਵੱਧ ਸਕਦੀ ਆ। ਪਰ ਦੂਜੇ ਪਾਸੇ ਇਹ ਵੀ ਦੱਸ ਦਈਏ ਕਿ 2025 ਦੇ ਵਿੱਚ ਵਿਧਾਨ ਸਭਾ ਹਲਕਾ ਦੇ ਵਿਧਾਇਕ ਜਿਹੜੇ ਸੀ ਗੁਰਪ੍ਰੀਤ ਗੋਗੀ, ਉਹਨਾਂ ਦਾ ਜਿਹੜਾ ਸੀ ਉਹ ਅਕਾਲ ਚਲਾਣਾ ਹੋ ਗਿਆ ਸੀ। ਉਸ ਤੋਂ ਬਾਅਦ 19 ਜੂਨ ਨੂੰ ਇਸ ਸੀਟ ਤੇ ਹੁਣ ਚੋਣਾਂ ਹੋਣ ਵਾਲੀਆਂ ਨੇ ਤੇ 23 ਜੂਨ ਨੂੰ ਇੱਥੇ ਨਤੀਜੇ ਆਉਣਗੇ। ਤੇ ਗਰਮੀ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਪ੍ਰਤਿਆਸ਼ੀ ਜਿਹੜੇ ਨੇ ਉਹ ਸੰਜੀਵ ਅਰੋੜਾ ਨੇ, ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਤੇ ਭਾਜਪਾ ਦੇ ਜੀਵਨ ਗੁਪਤਾ ਤੇ ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਜਾਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਨੇ, ਉਹ ਸਾਰੇ ਆਪਣੇ ਆਪਣੇ ਹਲਕੇ ਦੇ ਵਿੱਚ ਆਪਣੇ ਵਰਕਰਾਂ ਦੇ ਨਾਲ ਲੁਧਿਆਣਾ ਵੈਸਟ ਹਲਕੇ ਦੇ ਵਿੱਚ ਜਿਹੜਾ ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ। ਤੇ ਲਗਭਗ ਜਿਹੜੀ ਗੱਲ ਆ ਇਸ ਵਕਤ 80% ਜਿਹੜਾ ਇਹ ਪੋਸ਼ ਏਰੀਆ ਤੇ ਲੁਧਿਆਣਾ ਦੇ ਵਿੱਚ ਵੱਡੇ ਉਦਯੋਗਿਕ ਘਰਾਣੇ ਵੀ ਇਸ ਹਲਕੇ ਦੇ ਵਿੱਚ ਪੈਂਦੇ ਨੇ। ਤੇ ਹੁਣ ਜਿੱਦਾਂ ਪਿਛਲੇ ਦਿਨੀਂ ਜੇਕਰ ਗੱਲ ਕਰੀਏ ਤਾਂ ਉੱਥੇ ਓਸਵਾਲ ਗਰੁੱਪ ਦੇ ਜੇਕਰ ਗੱਲ ਕਰੀਏ ਤਾਂ ਇਹਨਾਂ ਦੀਆਂ ਮੌਂਟੇ ਕਾਰਲੋ ਫੈਕਟਰੀ ਦੇ ਵਿੱਚ ਜਨ ਸਭਾ ਹੋਈ ਸੀ ਪਿਛਲੇ ਦਿਨੀਂ ਤੇ ਨਾਹਰ ਗਰੁੱਪ ਦੇ ਜਿਹੜੇ ਓਸਵਾਲ ਨੇ, ਕਮਲ ਓਸਵਾਲ ਤੇ ਸੰਦੀਪ ਜੈਨ ਦੇ ਪ੍ਰਮੁੱਖ ਉਦਯੋਗਪਤੀ ਨੇ। ਇਸ ਦੇ ਨਾਲ ਹੀ 4300 ਨੈਟਵਰਥ ਦੀ ਖਮਤਾ ਰੱਖਣ ਵਾਲਾ ਟਰਾਈਡੈਂਟ ਗਰੁੱਪ ਦੇ ਚੇਅਰਮੈਨ ਰਜਿੰਦਰ ਗੁਪਤਾ ਜਿਹੜੇ ਨੇ ਉਹ ਵੀ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ ਤੇ ਇਸ ਦੇ ਨਾਲ ਹੀ ਲਗਾਤਾਰ ਉਹ ਵੀ ਆਪਣੇ ਘਰ ਤੇ ਦਫ਼ਤਰਾਂ ਦੇ ਵਿੱਚ ਜਿਹੜਾ ਚੋਣ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਤੇ 5600 ਕਰੋੜ ਦੀ ਕ੍ਰੀਮਿਕਾ ਗਰੁੱਪ ਵਾਲੇ ਅਨੂਪ ਵੈਕਟਰ ਜਿਹੜੇ ਨੇ ਉਹ ਵੀ ਲਗਾਤਾਰ ਚੁਣਾਵੀ ਜਿਹੜੀਆਂ ਜਨਸਭਾਵਾਂ ਕਰ ਰਹੇ ਨੇ ਤੇ 16,000 ਕਰੋੜ ਦੀ ਜਿਹੜੀ ਲਗਾਤਾਰ ਨੈਟਵਰਥ ਰੱਖਣ ਵਾਲਾ ਓਸਵਾਲ ਗਰੁੱਪ ਆ, ਉਹ ਹਾਲਾਂਕਿ ਇਸ ਵਕਤ ਬਹੁਤ ਵੱਡਾ ਜਿਹੜਾ ਇੱਕ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ, ਕਿਉਂਕਿ ਇੰਨਾ ਵੱਡਾ ਉਦਯੋਗਪਤੀ ਤੇ ਉਹਦੇ ਪਰਿਵਾਰਕ ਮੈਂਬਰ ਜਿਹੜਾ ਚੋਣ ਪ੍ਰਚਾਰ ਮੁਹਿੰਮ ਦਾ ਹਿੱਸਾ ਬਣੇ ਹੋਏ ਨੇ, ਤਾਂ ਕਿਤੇ ਨਾ ਕਿਤੇ ਲੁਧਿਆਣਾ ਵੈਸਟ ਦੀਆਂ ਇਹ ਚੋਣਾਂ ਬਹੁਤ ਅਹਿਮ ਮਨਾਈਆਂ ਜਾ ਰਹੀਆਂ ਨੇ। ਪਰ ਉਦਯੋਗਿਕ ਘਰਾਣਿਆਂ ਨਾਲ ਜੁੜੇ ਹੋਏ ਇੰਨੇ ਵੱਡੇ ਜਿਹੜੇ ਗਰੁੱਪਾਂ ਦੇ ਮਾਲਕ ਨੇ, ਜਿਨ੍ਹਾਂ ਦੀ ਟਰਨ ਓਵਰ ਹੀ ਕਰੋੜਾਂ ਦੇ ਵਿੱਚ ਆ, ਤੇ ਇਹ ਹੀ ਤਾਂ ਹੈ ਨਹੀਂ ਹਨ, ਇਹਨਾਂ ਦੇ ਨਾਲ ਕਈ ਹੋਰ ਵੀ ਹਨ ਉਦਯੋਗਪਤੀ ਜਾਂ ਛੋਟੇ ਜਿਨ੍ਹਾਂ ਦੇ ਕੰਮਕਾਰ ਚੱਲਦੇ ਨੇ, ਉਹ ਵੀ ਲਗਾਤਾਰ ਇਹਨਾਂ ਪਾਰਟੀਆਂ, ਜਿੰਨੀਆਂ ਵੀ ਪਾਰਟੀਆਂ ਸਿਆਸੀ ਤੌਰ ਤੇ ਇਸ ਵਕਤ ਲੁਧਿਆਣਾ ਵੈਸਟ ਹਲਕੇ ਦੇ ਵਿੱਚ ਉਤਰੀਆਂ ਹੋਈਆਂ ਨੇ, ਉਹਨਾਂ ਦੀ ਚੋਣ ਪ੍ਰਚਾਰ ਮੁਹਿੰਮ ਦਾ ਹਿੱਸਾ ਬਣ ਰਹੇ ਨੇ। ਤੇ ਲਗਾਤਾਰ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਲੁਧਿਆਣਾ ਜਿਹੜਾ ਵੈਸਟ ਦੇ ਵਿੱਚ ਜਿਮਨੀ ਚੋਣ ਹੋਣ ਵਾਲੀ ਆ, ਉੱਥੇ ਇਸ ਚੋਣ ਪ੍ਰਚਾਰ ਮੁਹਿੰਮ ਦਾ ਕਿੰਨਾ ਕੀ ਅਸਰ ਪੈਂਦਾ ਤੇ ਕਿੰਨਾ ਕੀ ਪਿਛਲੀਆਂ ਚੋਣਾਂ ਦਾ ਜਿਹੜਾ ਰਿਕਾਰਡ ਟੁੱਟਦਾ ਕਿ ਇੱਥੇ ਵੋਟ ਫੀਸਦੀ ਜਿਹੜੇ ਆਂਕੜੇ ਨੇ ਉਹ ਕਿੰਨੇ ਕੀ ਵੱਧਦੇ ਨੇ। ਫਿਲਹਾਲ ਅੱਜ ਚਰਚਾ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।